ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਕੱਦੂ। ਤੁਹਾਨੂੰ ਪਤਾ ਗਰਮੀਆਂ ਦੀ ਸਬਜ਼ੀ ਕੱਦੂ, ਤੋਰੀਆਂ, ਕੱਦੂ ਬਣਾ ਲਓ, ਤੋਰੀਆਂ ਬਣਾ ਲਓ, ਤੇ ਬੱਚੇ ਬਹੁਤ ਨਫ਼ਰਤ ਕਰਦੇ ਆ ਕੱਦੂ ਖਾਣ ਤੋਂ। ਤੇ ਅੱਜ ਆਪਾਂ ਬਣਾਵਾਂਗੇ ਕੱਦੂ ਦੇ ਕੋਫਤੇ ਲਾਣੇਦਾਰ ਦੀ ਡਿਮਾਂਡ ਤੇ। ਉਹ ਕਹਿੰਦੇ ਕੋਫਤੇ ਬਣਾਇਓ, ਤੇ ਆਪਾਂ ਇਹਨੂੰ ਛਿੱਲ ਕੇ ਧੋ ਕੇ ਕੱਟ ਲੈਨੇ ਆ। ਨਾਲ ਆਪਾਂ ਹਰੀਆਂ ਮਿਰਚਾਂ ਲਈਆਂ। ਹੋਰ ਆਪਾਂ ਕੀ ਕੀ ਪਾਉਂਦੇ ਆ, ਤੁਸੀਂ ਅੱਗੇ ਵੀਡੀਓ 'ਚ ਵੇਖਿਓ। ਆਪਾਂ ਕੱਦੂ ਛਿੱਲ ਕੇ ਧੋ ਲਿਆ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਹੁਣ ਕੱਦੂਕਸ਼ ਕਰਦੇ ਆ। ਇਸੇ ਤਰ੍ਹਾਂ ਆਪਾਂ ਸਾਰਾ ਕੱਦੂ ਕ੍ਰਸ਼ ਕਰ ਲੈਨੇ ਆ। ਕੋਫਤਿਆਂ 'ਚ ਆਪਾਂ ਤੜਕਾ ਪਾਉਣਾ, ਉਹ ਆਪਣਾ ਤਿਆਰ ਹੁੰਦਾ ਪਿਆ ਕੁੰਡੇ ਦੇ ਵਿੱਚ। ਆਪਾਂ ਕੁੰਡੇ 'ਚ ਹੀ ਬਣਾਉਂਦੇ ਆ, ਤੁਹਾਨੂੰ ਪਤਾ ਹੀ ਆ। ਇਹ ਆਪਾਂ ਲਸਣ ਤੇ ਮਿਰਚਾਂ ਕੁੱਟ ਲਈਆਂ ਵਾ, ਇਹ ਆਪਾਂ ਗੰਢੇ ਟਮਾਟਰ ਪਾਵਾਂਗੇ। ਕੱਦੂ ਆਪਾਂ ਕ੍ਰਸ਼ ਕਰ ਲਿਆ ਤੇ ਇਹਨੂੰ ਥੋੜਾ ਜਿਹਾ ਨਿਚੋੜ ਲਾਂਗੇ। ਇੱਧਰ ਆਪਣੇ ਤੌੜੀ 'ਚ ਆਲੂ ਰਿੱਝਦੇ ਪਏ ਆ। ਆਲੂ ਆਪਾਂ ਕੋਫਤਿਆਂ ਦੇ ਵਿੱਚ ਪਾਉਣੇ ਆ। ਇਹ ਕੱਦੂ ਆਪਾਂ ਨਿਚੋੜ ਲਿਆ। ਇਹ ਆਪਾਂ ਕੱਦੂ ਦਾ ਪਾਣੀ ਵੇਸਟ ਨਹੀਂ ਕਰਨਾ, ਸਬਜ਼ੀ 'ਚ ਪਾ ਲਾਂਗੇ। ਇਹ ਦੋ ਹਰੀਆਂ ਮਿਰਚਾਂ ਪਾ ਲਾਂਗੇ ਆਪਾਂ ਬਰੀਕ ਬਰੀਕ ਕੱਟ ਕੇ। ਇੰਨਾ ਕੁ ਆਪਾਂ ਲੂਣ ਪਾ ਲਾਂਗੇ ਸਵਾਦ ਅਨੁਸਾਰ। ਇੰਨੀ ਚਿੱਲੀ ਫਲੇਕਸ ਪਾ ਲਾਂਗੇ, ਇੰਨਾ ਕੁ ਜੀਰਾ ਪਾ ਲੈਨੇ ਮੋਟਾ, ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ। ਤੇ ਪੈਨ ਆਪਾਂ ਰੱਖ ਲਿਆ, ਪੈਨ 'ਚ ਤੇਲ ਪਾ ਲਾਂਗੇ ਸਰੋਂ ਦਾ। ਇਹ ਆਪਾਂ ਅਨਾਰਦਾਨਾ ਪਾ ਲੈਨੇ ਦੜਫੜ ਜਿਹਾ ਕਰਕੇ। ਉਹਦੇ ਵਿੱਚ 2-4 ਚਮਚੇ ਆਪਾਂ ਪਾਵਾਂਗੇ ਵੇਸਣ। ਵੇਸਣ ਆਪਾਂ ਥੋੜਾ ਪਾਉਣਾ ਵਾ, ਜਿਹਦੇ ਨਾਲ ਕੱਦੂ ਜੁੜ ਜਾਵੇ। ਜੇ ਥੋੜਾ ਲੱਗੂ, ਆਪਾਂ ਥੋੜਾ ਹੋਰ ਪਾ ਲਾਂਗੇ। ਇਹ ਮਿਸ਼ਰਣ ਆਪਣਾ ਤਿਆਰ ਹੈ ਤੇ ਤੇਲ ਵੀ ਆਪਣਾ ਸੜ ਗਿਆ ਵਾ। ਹੁਣ ਆਪਾਂ ਗੈਸ ਘੱਟ ਕਰਤਾ ਤੇ ਕੋਫਤੇ ਆਪਾਂ ਇਸ ਤਰ੍ਹਾਂ ਕਰ ਕਰਕੇ ਛੋਟੇ ਛੋਟੇ ਬਾਲ ਬਣਾ ਕੇ ਪਾਵਾਂਗੇ। ਕੋਫਤੇ ਵੇਖੋ ਆਪਣੇ ਮੱਠੀ ਮੱਠੀ ਅੱਗ, ਮੱਠੇ ਮੱਠੇ ਸੇਕ ਤੇ ਬਣਦੇ ਪਏ ਆ। ਉਹ ਆਪਾਂ ਮੱਠੇ ਮੱਠੇ ਸੇਕ ਤੇ ਬਣਾਵਾਂਗੇ। ਜਿਹੜੇ ਆਪਣੇ ਬਣੇ ਬਣੇ ਕੋਫਤੇ ਆਪਾਂ ਉਹ ਕੱਢ ਲੈਨੇ, ਜਿਹੜੇ ਰੜ ਗਏ ਚੰਗੀ ਤਰ੍ਹਾਂ। ਮੱਠੀ ਮੱਠੀ ਅੱਗ ਤੇ ਕਿੰਨੇ ਸੋਹਣੇ ਰੜੇ ਆ। ਆ ਵੇਖੋ ਜੀ, ਆਪਣੇ ਕੋਫਤੇ ਜਿਹੜੇ ਮੱਠੀ ਮੱਠੀ ਅੱਗ ਤੇ ਕਿੰਨੇ ਸੋਹਣੇ ਬਰਾਊਨ ਹੋ ਗਏ ਆ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਢ ਲੈਨੇ ਆ। ਆਪਾਂ ਡੀਪ ਫਰਾਈ ਨਹੀਂ ਪਕਾਏ, ਆਪਾਂ ਸ਼ੈਲੋ ਫਰਾਈ, ਥੋੜਾ ਤੇਲ ਪਾ ਕੇ ਇਹਨਾਂ ਨੂੰ ਰਾੜਿਆ ਵਾ।
ਜ਼ਿਆਦਾ ਸੀ, ਆਪਾਂ ਕੱਢ ਲਿਆ ਥੋੜਾ ਜਿਹਾ। ਹੁਣ ਆਪਾਂ ਲਾਉਣੇ ਤੜਕਾ ਤੇ ਥੋੜਾ ਜਿਹਾ ਜੀਰਾ ਪਾ ਲਾਂਗੇ। ਨਾਲ ਹੀ ਜਿਹੜਾ ਇਹ ਆਪਾਂ ਮਸਾਲਾ ਕੁੱਟਿਆ, ਇਹ ਪਾ ਲਾਂਗੇ। ਲੂਣ ਪਾ ਦਾਂਗੇ ਸਵਾਦ ਅਨੁਸਾਰ, ਕਿਉਂਕਿ ਚੰਗੀ ਤਰ੍ਹਾਂ ਟਮਾਟਰ ਗੰਢਾ ਜਿਹੜਾ ਇਹ ਆਪਣਾ ਗਲ ਜੂਗਾ। ਥੋੜੀ ਜਿਹੀ ਆਪਾਂ ਹਲਦੀ ਪਾ ਲਾਂਗੇ ਤੇ ਨਾਲ ਹੀ ਪਾ ਲਾਂਗੇ ਗਰਮ ਮਸਾਲਾ। ਇਹਨੂੰ ਆਪਾਂ ਮਿਕਸ ਕਰ ਲਾਂਗੇ ਮਸਾਲੇ ਨੂੰ ਤੇ ਹਲਦੀ ਨੂੰ। ਪਾਣੀ ਪਾ ਲੈਨੇ ਥੋੜਾ ਜਿਹਾ ਆਪਾਂ। ਮਸਾਲਾ ਚੰਗੀ ਤਰ੍ਹਾਂ ਆਪਣਾ ਭੁੱਜ ਗਿਆ, ਇਹਨੇ ਤੇਲ ਛੱਡਤਾ ਵੇਖੋ। ਇਹਦੇ ਵਿੱਚ ਆਪਾਂ ਇਹ ਆਲੂ ਮੈਸ਼ ਕਰਕੇ ਪਾ ਦਾਂਗੇ, ਗ੍ਰੇਵੀ ਆਪਣੀ ਸੰਘਣੀ ਹੋ ਜੇ। ਪਾਣੀ ਪਾ ਲੈਨੇ ਥੋੜਾ ਜਿਹਾ ਆਪਾਂ। ਕੁਛ ਕੁ ਆਪਾਂ ਆਲੂ ਮੋਟੇ ਰੱਖੇ ਆ, ਕੁਛ ਆਪਾਂ ਮੈਸ਼ ਕਰਕੇ ਪਾਤੇ ਆ। ਇਹ ਆਪਾਂ ਆਲੂ ਕੋਫਤੇ ਬਣਾਉਣੇ, ਇਕੱਲੇ ਕੋਫਤੇ ਨਹੀਂ ਬਣਾਉਣੇ। ਇਹਨੂੰ ਆਪਾਂ ਢੱਕ ਦਿੰਨੇ ਆ। ਗ੍ਰੇਵੀ ਵੇਖੋ ਆਪਣੀ ਕਿੰਨੀ ਸੋਹਣੀ ਬਣ ਗਈ ਆ। ਇਹ ਹੁਣ ਆਪਾਂ ਪਾ ਦਾਂਗੇ ਕੋਫਤੇ ਤੇ ਆਪਣੇ ਪੱਕੇ ਹੀ ਆ ਤੇ ਸਬਜ਼ੀ ਆਪਣੀ ਤਿਆਰ ਆ। 5 ਕੁ ਮਿੰਟ ਆਪਾਂ ਇਹਨੂੰ ਹੋਰ ਬਣਾਵਾਂਗੇ। ਸਬਜ਼ੀ ਆਪਣੀ ਬਣੀ ਆ ਤੇ ਵੇਖੋ ਕਿੱਡੀ ਵਧੀਆ ਬਣੀ ਆ। ਇਹਨੂੰ ਆਪਾਂ ਹੁਣ ਕੌਲੇ 'ਚ ਪਾ ਲਾਂਗੇ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ। ਆਜੋ ਤੁਸੀਂ ਵੀ ਖਾਓ।